ਪੰਜਾਹ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰ ਜਲੰਧਰ ਦੇ ਇੱਕ ਵਸਨੀਕ ਦੀ ਕਿਸਮਤ ਚਮਕ ਗਈ। ਇਹ ਮਾਮਲਾ ਪੰਜਾਬ ਦੇ ਜਲੰਧਰ ਦਾ ਹੈ, ਜਿੱਥੇ ਇੱਕ ਕਬਾੜੀ ਜਿਸਨੇ ਪੰਜਾਹ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਢਾਈ ਕਰੋੜ ਦੀ ਜਿਹੜੀ ਲੋਟਰੀ ਹੈ ਉਹ ਜਿੱਤ ਲਈ ਹੈ। ਇਹ ਲੋਟਰੀ ਸਿਰਫ ਪੰਜ ਸੌ ਰੁਪਏ ਦੇ ਕੇ ਡੇਢ ਕਰੋੜ ਦੀ ਉਸ ਨੂੰ ਮਿਲ ਗਈ ਹੈ। ਉਸ ਨੂੰ ਨਹੀਂ ਸੀ ਪਤਾ ਕਿ ਇਸ ਵਾਰ ਉਸ ਦੀ ਜਿਹੜੀ ਕਿਸਮਤ ਹੈ ਉਹ ਚਮਕ ਜਾਵੇਗੀ। ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਕਸਬਾ ਆਦਮਪੁਰ ਦੇ ਵਿੱਚ ਇੱਕ ਬਜ਼ੁਰਗ ਕਬਾੜੀ ਦੀ ਢਾਈ ਕਰੋੜ ਦੀ ਲੋਟਰੀ ਨਿਕਲ ਗਈ ਹੈ। ਸਤਾਹਠ ਸਾਲ ਦਾ ਪ੍ਰੀਤਮ ਲਾਲ ਜੱਗੀ ਨੇ ਲੋਟਰੀ ਦਾ ਇਹ ਟਿਕਟ ਰੱਖੜੀ ਦੇ ਮੌਕੇ ਸਿਰਫ ਪੰਜ ਸੌ ਰੁਪਏ ਦਾ ਖਰੀਦਿਆ ਸੀ। ਪ੍ਰੀਤਮ ਸਿੰਘ ਨੇ ਦੱਸਿਆ ਕਿ ਉਹ ਕਬਾੜੀ ਦਾ ਕੰਮ ਕਰਦਾ ਤੇ ਪਿਛਲੇ ਪੰਜਾਹ ਸਾਲ ਤੋਂ ਜਿਹੜੀ ਲਗਾਤਾਰ ਤਿਉਹਾਰਾਂ ਦੇ ਸਮੇਂ ਤੇ ਜਿਹੜੀ ਲੋਟਰੀਆਂ ਨਿਕਲਦੀਆਂ ਨੇ ਉਹ ਖਰੀਦਦਾ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇਸ ਵਾਰ ਉਸ ਦੀ ਜਿਹੜੀ ਲੋਟਰੀ ਆ ਉਹ ਨਿਕਲ ਜਾਵੇਗੀ। ਉਸ ਨੂੰ ਇਹ ਉਮੀਦ ਵੀ ਨਹੀਂ ਸੀ ਕਿ ਉਸ ਦੀ ਇਸ ਤਰੀਕੇ ਦੇ ਨਾਲ ਕਿਸਮਤ ਲੰਬੇ ਅਰਸੇ ਤੋਂ ਬਾਅਦ ਚਮਕ ਜਾਵੇਗੀ। ਪ੍ਰੀਤਮ ਦੱਸਦੇ ਨੇ ਕਿ ਉਹਨਾਂ ਦੀ ਅਖਬਾਰ ਤੋਂ ਪਤਾ ਲੱਗਿਆ ਕਿ ਉਹਨਾਂ ਦੀ ਲੋਟਰੀ ਨਿਕਲ ਆਈ ਹੈ। ਹਾਲਾਂਕਿ ਉਹਨਾਂ ਨੇ ਇਸ ਗੱਲ ਤੇ ਭਰੋਸਾ ਨਹੀਂ ਕੀਤਾ ਸੀ, ਪਰ ਕੁਝ ਦੇਰ ਬਾਅਦ ਲੋਟਰੀ ਵਾਲੇ ਏਜੰਸੀ ਦਾ ਉਹਨਾਂ ਨੂੰ ਫੋਨ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਤੇ ਵਿਸ਼ਵਾਸ ਹੋ ਗਿਆ ਤੇ ਇਸ ਖਬਰ ਨੂੰ ਸੁਣ ਕੇ ਉਹ ਖੁਸ਼ੀ ਦੇ ਨਾਲ ਝੂਮ ਉੱਠੇ ਤੇ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਵੀ ਇਸ ਸੰਬੰਧੀ ਜਿਹੜੀ ਖੁਸ਼ਖਬਰੀ ਉਹ ਦਿੱਤੀ ਤੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਵੀ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਦੱਸ ਦਈਏ ਕਿ ਆਦਮਪੁਰ ਨਿਵਾਸੀ ਪ੍ਰੀਤਮ ਸਿੰਘ ਨੇ ਦੱਸਿਆ ਕਿ ਪੰਜਾਹ ਸਾਲ ਤੋਂ ਟਿਕਟ ਖਰੀਦ ਰਹੇ ਸੀ, ਪਰ ਟਿਕਟ ਜਿਹੜੀਆਂ ਨੇ ਉਹ ਇਕੱਲੇ ਇੱਕ ਦੁਕਾਨ ਜਾਂ ਇੱਕ ਏਜੰਸੀ ਤੋਂ ਨਹੀਂ ਖਰੀਦਦੇ ਸੀ, ਅਲੱਗ-ਅਲੱਗ ਏਜੰਸੀਆਂ ਤੋਂ ਖਰੀਦਦੇ ਸੀ ਕਿ ਉਹਨਾਂ ਨੂੰ ਵਿਸ਼ਵਾਸ ਸੀ ਕਿ ਇੱਕ ਤੋਂ ਨਹੀਂ ਮਤਲਬ ਹੋਰ ਕਿੱਧਰੋਂ ਤਾਂ ਮੇਰੀ ਲੋਟਰੀ ਨਿਕਲ ਆਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਲੋਟਰੀ ਆਪਣੇ ਨਾਮ ਤੇ ਨਹੀਂ ਬਲਕਿ ਆਪਣੀ ਪਤਨੀ ਅਨੀਤਾ ਜੱਗੀ ਉਰਫ ਬਬਲੀ ਦੇ ਨਾਮ ਤੇ ਖਰੀਦੀ ਸੀ। ਰਵਿਵਾਰ ਨੂੰ ਉਹ ਸਵੇਰੇ ਅਖਬਾਰ ਤੋਂ ਪਤਾ ਲੱਗਿਆ ਕਿ ਉਹਨਾਂ ਦੀ ਲੋਟਰੀ ਨਿਕਲ ਆਈ ਹੈ। ਪ੍ਰੀਤਮ ਨੇ ਕਿਹਾ ਕਿ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਸੀ ਕਿ ਮੇਰੀ ਨੋ- ਲੋਟਰੀ ਨਿਕਲ ਆਈ ਹੈ, ਜਿਸ ਤੋਂ ਬਾਅਦ ਲੋਟਰੀ ਵੇਚਣ ਵਾਲੇ ਏਜੰਸੀ ਦਾ ਮੇਰੇ ਘਰ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਲੋਟਰੀ ਨਿਕਲ ਆਈ ਹੈ ਤੇ ਮੈਨੂੰ ਵਿਸ਼ਵਾਸ ਨਹੀਂ ਹੋਇਆ, ਮੈਂ ਖੁਸ਼ੀ ਦੇ ਨਾਲ ਝੂਮ ਉੱਠਿਆ ਤੇ ਮੈਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਕਬਾੜੀ ਦੇ ਕਾਰੋਬਾਰ ਨਾਲ ਹੀ ਜਿਹੜਾ ਮੇਰਾ ਪਰਿਵਾਰ ਦਾ ਜਿਹੜਾ ਅ, ਖਰਚਾ ਹੈ ਉਹ ਨਿਕਲਦਾ ਸੀ, ਪਰ ਪੰਜਾਹ ਸਾਲ ਦੇ ਲੰਬੇ ਅਰਸੇ ਤੋਂ ਬਾਅਦ ਆਖਿਰਕਾਰ ਪ੍ਰੀਤਮ ਦੀ ਜਿਹੜੀ ਲੋਟਰੀ ਨਿਕਲ ਆਈ ਹੈ। ਪ੍ਰੀਤਮ ਨੇ ਜਾਣਕਾਰੀ ਦਿੱਤੀ ਕਿ ਉਹ ਲੋਟਰੀ ਇੱਕ ਏਜੰਸੀ ਤੋਂ ਨਹੀਂ ਖਰੀਦਦਾ ਸੀ, ਵੱਖ-ਵੱਖ ਏਜੰਸੀਆਂ ਤੋਂ ਖਰੀਦਦਾ ਸੀ ਅਤੇ ਉਹਨਾਂ ਨੇ ਇਹ ਲੋਟਰੀ ਪੰਜ ਸੌ ਰੁਪਏ ਦੀ ਅ, ਪੰਜ ਸੌ ਰੁਪਏ 'ਚ ਖਰੀਦੀ ਸੀ, ਪਰ ਵਿਨਿੰਗ ਅਮਾਉਂਟ ਢਾਈ ਕਰੋੜ ਰੁਪਏ ਉਹਨਾਂ ਨੂੰ ਮਿਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚੋਂ ਪੱਚੀ ਪ੍ਰਤੀਸ਼ਤ ਜਿਹੜਾ ਪੈਸਾ ਹੈ ਉਹ ਸਮਾਜਿਕ ਕੰਮਾਂ ਦੇ ਵਿੱਚ ਉਹਦੇ ਵਿੱਚ ਇਨਵੈਸਟ ਕਰਨਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਲੋਟਰੀ ਵਿਜੇਤਾ ਅ, ਕਬਾੜੀ ਦਾ ਕੰਮ ਕਰਦੇ ਨੇ ਤੇ ਉਹਨਾਂ ਦਾ ਘਰ ਦਾ ਗੁਜ਼ਾਰਾ ਵੀ ਇਸ, ਜਿਵੇਂ ਤੁਹਾਨੂੰ ਪਹਿਲੇ ਦੱਸਿਆ ਕਿ ਕਬਾੜੀ ਦੇ ਕਾਰੋਬਾਰ ਤੋਂ ਹੀ ਚੱਲਦਾ ਸੀ ਤੇ ਉਹਨਾਂ ਦੇ ਇੱਕ ਬੇਟਾ ਵੀ ਹੈ ਤੇ ਉਹ ਵੀ ਇਸੇ ਕੰਮ ਦੇ ਵਿੱਚ ਲੱਗਿਆ ਹੋਇਆ ਸੀ। ਤਾਂ ਕਿਸੇ ਨੂੰ ਉਮੀਦ ਨਹੀਂ ਸੀ ਕਿ ਅ, ਜਿਹੜੀ ਲੋਟਰੀ ਆ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਲੋਕੀ ਤਾਂ ਲੋਟਰੀ ਦੀ ਟਿਕਟ ਤਾਂ ਖਰੀਦ ਲੈਂਦੇ ਨੇ ਪਰ ਉਹਨਾਂ ਦੇ ਹੱਥ ਕੁਝ ਨਹੀਂ ਲੱਗਦਾ, ਪਰ ਕਿਸਮਤ ਇਨਸਾਨ ਨੂੰ ਕਿੱਥੋਂ ਤੋਂ ਕਿੱਥੇ ਲੈ ਜਾਂਦੀ ਹੈ ਤਾਂ ਸਮਾਂ ਹੀ ਦੱਸਦਾ ਹੈ। ਇਸ ਤਰ੍ਹਾਂ ਹੀ ਪ੍ਰੀਤਮ ਸਿੰਘ ਜਿਹੜੇ ਜਲੰਧਰ ਦੇ ਰਹਿਣ ਵਾਲੇ ਨੇ, ਉਹਨਾਂ ਦੇ ਘਰ ਇਸ ਸਮੇਂ ਖੁਸ਼ੀ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਮੈਂ ਕਈ ਲੋਟਰੀਆਂ ਖਰੀਦੀਆਂ ਸੀ ਪਰ ਮੈਨੂੰ ਨਹੀਂ ਵਿਸ਼ਵਾਸ ਸੀ ਕਿ ਮੇਰੀ ਇਸ ਵਾਰ ਲੋਟਰੀ ਨਿਕਲ ਆਊਗੀ। ਮੈਂ ਉਮੀਦ ਤਾਂ ਜ਼ਰੂਰ ਕਰਦਾ ਸੀ ਕਦੇ ਨਾ ਕਦੇ ਤਾਂ ਲੋਟਰੀ ਜ਼ਰੂਰ ਮਿਲੇਗੀ, ਪਰ ਫਿਲਹਾਲ ਇਸ ਸਮੇਂ ਪ੍ਰੀਤਮ ਸਿੰਘ ਜਿਸਨੇ ਪੰਜਾਹ ਸਾਲ ਦੇ ਲੰਬੇ ਅਰਸੇ ਤੋਂ ਜਿਹੜਾ ਇੱਕ ਇੰਤਜ਼ਾਰ ਕੀਤਾ ਤੇ ਜਿਸ ਤੋਂ ਬਾਅਦ ਹੁਣ ਪ੍ਰੀਤਮ ਸਿੰਘ ਦੀ ਢਾਈ ਕਰੋੜ ਦੀ ਲੋਟਰੀ ਨਿਕਲ ਆਈ ਹੈ। ਕਈ ਲੋਕ ਤਾਂ ਲੋਟਰੀ ਅ, ਜਿੱਤਣ ਤੋਂ ਬਾਅਦ ਪੈਸੇ ਕਿਤੇ ਵੀ ਨਹੀਂ ਲਗਾਉਂਦੇ, ਪਰ ਪ੍ਰੀਤਮ ਸਿੰਘ ਦਾ ਕਹਿਣਾ ਹੈ ਕਿ ਪਹਿਲਾਂ ਪੱਚੀ ਪ੍ਰਤੀਸ਼ਤ ਜਿਹੜਾ ਹੈ ਢਾਈ ਕਰੋੜ ਆ, ਉਸ ਦੇ ਵਿੱਚ ਜਿਹੜਾ ਪੱਚੀ ਪ੍ਰਤੀਸ਼ਤ ਪੈਸਾ ਹੈ ਮੈਂ ਸਮਾਜਿਕ ਕੰਮਾਂ ਦੇ ਵਿੱਚ ਲਗਾਵਾਂਗਾ ਤਾਂ ਉਸ ਤੋਂ ਬਾਅਦ ਜਿਹੜੇ ਮੇਰੇ ਨਿੱਜੀ ਖਰਚ ਹੋਣਗੇ ਜਾਂ ਜਿਹੜੇ ਮੇਰੇ ਪਰਿਵਾਰ ਨੂੰ ਜ਼ਰੂਰਤਾਂ ਹੋਣਗੀਆਂ ਤਾਂ ਮੈਂ ਉਸ ਦੇ ਵਿੱਚ ਲਗਾਵਾਂਗਾ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਦੱਸਣਾ। ਤਾਂ ਹੋਰ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।